ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਜੀ ਵਿਆਹ ਸ਼ਾਦੀਆਂ ਲਈ ਵੈਰਾਈਟੀ, ਵਿਆਹ ਸ਼ਾਦੀਆਂ ਲਈ ਵੈਰਾਈਟੀ, ਪੂਰਾ ਹੈਵੀ ਕੁਆਲਿਟੀ ਦੇ ਉੱਤੇ ਭਾਰੀ ਸੂਟ ਹੈ ਜੀ ਇਹ, ਭਾਰੀ ਦੁਪੱਟੇ ਦੇ ਨਾਲ। ਮਾਰਕੀਟ 'ਚ ਵਿਕੇ ਤਿੰਨ ਹਜ਼ਾਰ, ਵਿਕੇ ਪੈਂਤੀ ਸੌ ਦਾ, ਸਾਡਾ ਰੇਟ ਸਿਰਫ ਸੋਲਾਂ ਸੌ ਰੁਪਈਏ ਜੀ ਇਹ, ਸੋਲਾਂ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹੋਰ ਆ ਭਾਰੀ ਸੂਟ ਦੇਖੋ ਜੀ, ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਬਹੁਤ ਹੀ ਨਵੇਂ ਨਵੇਂ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ। ਇਹਦਾ ਰੇਟ ਹੈ ਸਿਰਫ ਹਜ਼ਾਰ ਰੁਪਈਆ ਜੀ। ਹਜ਼ਾਰ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਆਹ ਦੇਖੋ ਜੀ, ਮਸਲੀਨ ਦਾ ਸੂਟ ਹੈਂਡ ਵਰਕ ਦੇ ਨਾਲ, ਨਾਲ ਮਸਲੀਨ ਦਾ ਦੁਪੱਟਾ ਕੱਟ ਵਰਕ ਕਢਾਈ ਵਾਲਾ, ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਸਾਢੇ ਛੇ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਬਿਲਕੁਲ ਪਿਓਰ ਦਾ ਸੂਟ ਜਮਾਂ, ਪਿਓਰ ਸਿਲਕ ਦੇ ਉੱਤੇ ਫੈਂਸੀ ਦੁਪੱਟੇ ਦੇ ਨਾਲ ਸਿਰਫ ਅਠਾਰਾਂ ਸੌ ਰੁਪਏ ਸੂਟ ਕਰਤਾ ਜੀ ਇਹ, ਅਠਾਰਾਂ ਸੌ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟ, ਸਿਲਕ ਦਾ ਸੂਟ ਹੈ ਜੀ, ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ ਦੁਪੱਟੇ ਦੇ ਨਾਲ। ਬਹੁਤ ਹੀ ਫੈਂਸੀਆਂ ਫੈਂਸੀ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਪਿਓਰ ਬਰਬਰੀ ਦੇ ਉੱਤੇ ਆ ਗਿਆ ਜੀ ਇਹ, ਪਿਓਰ ਬਰਬਰੀ ਦੁਪੱਟਾ ਨਾਲ ਹੈ ਇਹਦੇ। ਸਿਰਫ ਗਿਆਰਾਂ ਸੌ ਦਾ ਸੂਟ ਕਰਤਾ ਜੀ ਇਹ, ਗਿਆਰਾਂ ਸੌ ਦਾ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਫੈਂਸੀ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਫੈਂਸੀ ਕੁਆਲਿਟੀ ਦੇ ਵਿੱਚ ਆ ਦੇਖੋ ਜੀ, ਸਾਰਾ ਭਾਰੀ ਕੰਮ ਹੈ, ਨਾਲ ਦੁਪੱਟਾ ਸਿਰਫ ਸਾਢੇ ਅੱਠ ਸੌ ਦਾ ਜੀ ਇਹ, ਨਾਲ ਦੁਪੱਟਾ ਪੂਰਾ ਭਾਰੀ ਕੰਮ ਹੈਵੀ ਕੰਮ ਦੇ ਉੱਤੇ ਜੀ। ਨੇਚਰ ਕਰੇਪ ਤੇ ਕੱਪੜਾ ਜੀ ਬਿਲਕੁਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਦੁਪੱਟੇ ਦੇ ਨਾਲ ਕਾਟਨ ਦਾ ਸੂਟ ਸਿਰਫ ਪੰਜ ਸੌ ਦਾ ਕਰਤਾ ਜੀ ਇਹ, ਪੰਜ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਵਧੀਆ ਫੈਂਸੀ ਕੁੜਤਾ ਪਜਾਮਾ, ਵਧੀਆ ਫੈਂਸੀ ਕੁੜਤਾ ਪਜਾਮਾ ਜੀ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। ਵਧੀਆ ਚਿੱਟਾ ਵਧੀਆ ਜਿਵੇਂ ਕਹਿੰਦੇ ਜਾਨ ਆਉਣ ਵਾਸਤੇ ਚਾਹੀਦਾ ਹੈ, ਪੰਜ ਸੌ ਦੇ ਵਿੱਚ Bhraava Di Hatti ਦੇ ਉੱਤੇ ਜੀ ਸੇਲ ਮੇਲਾ ਚੱਲ ਰਿਹਾ ਹੈਗਾ। ਟੈਵੀ ਦਾ ਸੂਟ, ਟੈਵੀ ਕਾਟਨ ਏਕੇ ਟੈਕਸ ਮਿਲ ਦੀ, ਸਿਰਫ ਸਾਢੇ ਛੇ ਸੌ ਦਾ ਕਰਤਾ ਜੀ, ਸਾਢੇ ਛੇ ਸੌ ਦੇ ਵਿੱਚ। ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਸਾਢੇ ਛੇ ਸੌ ਦੇ ਵਿੱਚ ਟੈਵੀ ਕਾਟਨ ਦਾ ਮੈਚਿੰਗ ਲਓ ਚਾਹੇ ਆਲ ਓਵਰ ਲਓ, ਚਾਹੇ ਮੈਚਿੰਗ ਚਾਹੇ ਆਲ ਓਵਰ, ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ, ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।
ਟੈਵੀ ਸਿਮਰ ਦਾ ਸੂਟ, ਟੈਵੀ ਸਿਮਰ ਆ ਗਈ ਜੀ ਇਹ ਸਾਢੇ ਅੱਠ ਸੌ ਦੇ ਵਿੱਚ। ਮੈਚਿੰਗ ਲਓ ਚਾਹੇ ਆਲ ਓਵਰ ਲਓ, ਸਿਮਰ ਟੂ ਸਿਮਰ ਹੈ, ਸਲਵਾਰ ਵੀ ਸਿਮਰ ਦੀ ਹੈ ਜੀ ਨਾਲ। Bhraava Di Hatti ਦੇ ਉੱਤੇ ਸੇਲ ਮੇਲੇ ਉੱਤੇ ਜੀ ਟੈਵੀ ਸਿਮਰ ਦਾ ਸੂਟ ਸਾਢੇ ਅੱਠ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਫੈਂਸੀ ਸੂਟ ਸਿਰਫ ਅੱਠ ਸੌ ਰੁਪਏ ਦਾ ਕਰਤਾ ਜੀ, ਅੱਠ ਸੌ ਦੇ ਵਿੱਚ ਇਹ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ, ਰੰਗ ਤੇ ਡਿਜ਼ਾਈਨ ਬਹੁਤ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਜੀ, ਬਰਬਰੀ ਦੇ ਉੱਤੇ ਸਿਰਫ ਗਿਆਰਾਂ ਸੌ ਦਾ ਸੂਟ ਹੈ ਜੀ। ਬਹੁਤ ਹੀ ਰੰਗਾਂ ਦੇ ਡਿਜ਼ਾਈਨਾਂ ਵਿੱਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ। ਨਵੀਂ ਫੈਂਸੀ ਚੀਜ਼ ਹੈ, ਸਾਰਾ ਭਾਰੀ ਹੈਵੀ ਕੁਆਲਿਟੀ ਦਾ ਕੰਮ ਹੈ ਸਾਰਾ ਜੀ ਪੂਰਾ। Bhraava Di Hatti ਦੇ ਉੱਤੇ ਜੀ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਕੋਈ ਬੁੱਢੀਆਂ ਵਾਲਾ ਜਾਂ ਹੋਰ ਕਿਸੇ ਵੀ ਕਿਸਮ ਦੇ ਲੈਣੇ ਹੋਣ, ਸਾਰੇ ਮੇਲ ਦੇ ਸੂਟਾਂ ਦੇ ਵਿੱਚ ਭਾਰੀ ਸੇਲ ਚੱਲ ਰਹੀ ਹੈਗੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।